ਤੁਸੀਂ ਤੇ ਤਾਰੇ ਗਿਣ ਲਏ ਹੋਣਗੇ, ਉਹਦੇ ਕੋਲੋਂ ਡਾਲਰ ਨਹੀਂ ਗਿਣੇ ਹੋਣੇ। ਪਤਾ ਕਿੰਨੇ ਹੋ ਗਏ ਹੋਣਗੇ। ਆਓ, ਬਾਈ ਨੇ ਜਾਣਾ, ਮੈਂ ਕਹਿਣਾ ਵੀ ਚੱਲਦੇ ਦੇ ਵਿੱਚ ਤੁਸੀਂ ਹਾਜ਼ਰੀ ਲਾਓ। ਆ ਜਾਓ ਜੀ। ਮੈਂ ਇਸ਼ਕ ਕਮਾਇਆ ਠੋਕ ਕੇ, ਕੋਈ ਵਿਖਾਵੇ ਮੈਨੂੰ ਰੋਕ ਕੇ।
ਕੋਈ ਵਿਖਾਵੇ ਮੈਨੂੰ ਰੋਕ ਕੇ, ਕੋਈ ਵਿਖਾਵੇ ਮੈਨੂੰ ਰੋਕ ਕੇ।
ਓ ਮੈਂ ਇਸ਼ਕ ਕਮਾਇਆ ਠੋਕ ਕੇ ਤੇ ਕੋਈ ਵਿਖਾਵੇ ਮੈਨੂੰ ਰੋਕ ਕੇ।
ਕੋਈ ਵਿਖਾਵੇ ਮੈਨੂੰ ਰੋਕ ਕੇ, ਕੋਈ ਵਿਖਾਵੇ ਮੈਨੂੰ ਰੋਕ ਕੇ।
ਓ ਤੂੰ ਨਹੀਂ ਬੋਲਦਾ ਸ਼ਿੰਦਿਆ, ਤੇਰੀ ਪਨੀਰੀ ਬੋਲਦੀ। ਓ ਵੇਖ ਲੈ ਬਾਕਰਪੁਰ, ਤੇਰੀ ਫਕੀਰੀ ਬੋਲਦੀ। ਓ ਵੇਖ ਲੈ ਜੱਟਾ ਆ ਕੇ, ਤੇਰੀ ਫਕੀਰੀ ਵੇਖ ਲੈ ਸਖੀ ਰਾਮ ਆ ਕੇ, ਤੇਰੀ ਫਕੀਰੀ ਬੋਲਦੀ।
ਬੋਲਦੀ।
ਓ ਵੇਖ ਲੈ ਟਿੱਬੀ 'ਚ ਆ ਕੇ, ਤੇਰੀ ਫਕੀਰੀ ਬੋਲਦੀ।